ਪੰਜਾਬ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ 24 ਘੰਟੇ ਸੇਵਾ ਵਿੱਚ ਹਾਜ਼ਰ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਥਾਣਾ ਢਿਲਵਾਂ ਦੇ ਮੁਖੀ ਰਮਨਦੀਪ ਸਿੰਘ ਕੁਮਾਰ ਨੇ ਲਾਪਤਾ ਮਾਤਾ ਦੇ ਵਾਰਸਾਂ ਨੂੰ ਬਹੁਤ ਹੀ ਘੱਟ ਸਮੇਂ 'ਚ ਲੱਭ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਨ ਮੌਕੇ ਪੱਤਰਕਾਰਾਂ ਨਾਲ ਕੀਤਾ। ਉਹਨਾਂ ਦੱਸਿਆ ਕਿ ਬੀਤੀ ਦੇਰ ਰਾਤ ਹਾਈਟੈਕ ਨਾਕੇ ਤੇ ਇੰਚਾਰਜ ਅਜੈਬ ਸਿੰਘ, ASI Darshan Singh, ASI Lakhwinder Singh, ASI Deep Kumar, Amrik Singh ਹਵਲਦਾਰ ਨੂੰ ਇੱਕ ਮੰਦਬੁੱਧੀ ਮਾਤਾ ਜੋ ਕਿ ਹਾਈਟੈਕ ਨਾਕੇ ਦੇ ਲਾਗੇ ਘੁੰਮ ਰਹੀ ਸੀ, ਜਦੋਂ ਉਕਤ ਮਹਿਲਾ ਪਾਰਟੀ ਦੇ ਮਾਤਾ ਨੂੰ ਪੁੱਛਿਆ ਤਾਂ ਉਹਨਾਂ ਆਪਣਾ ਕੋਈ ਵੀ ਐਡਰੈਸ ਸਹੀ ਨਹੀਂ ਦੱਸ ਰਹੀ ਸੀ। ਉਹਨਾਂ ਕਾਫੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਵਾਰਸਾਂ ਤੱਕ ਪਹੁੰਚ ਕੀਤੀ ਅਤੇ ਉਹਨਾਂ ਦੇ ਵਾਰਸਾਂ ਨੂੰ ਸੱਦ ਕੇ ਜਿਹੜੀ ਮਾਤਾ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ ਗਿਆ।
ਹਾਂਜੀ, ਕਿੱਥੋਂ ਆਏ ਨੇ ਤੁਸੀਂ, ਕੀ ਮਾਮਲਾ ਹੈ?
ਅਸੀਂ ਸਰ ਅੰਮ੍ਰਿਤਸਰ ਤੋਂ ਆਏ ਜੀ। ਅੱਛਾ। ਇਹ ਸਾਡੇ ਮਾਤਾ ਜੀ ਹੈ, ਗੁਰਮੁਖ ਕਸ਼ਮੀਰ ਕੌਰ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਅੱਛਾ, ਕਿੱਧਰ ਆਏ ਜੀ ਅੱਜ?
ਅਸੀਂ ਇਹ ਮਾਤਾ ਜੀ ਸਾਡੇ ਕਸ਼ਮੀਰ ਕੌਰ ਜੀ ਬਿਆਸ ਮੱਥਾ ਟੇਕਣ ਆਏ ਸੀ ਪਰਸੋਂ ਐਤਵਾਰ ਦੇ। ਅੱਛਾ। ਤੇ ਮਿਸ ਹੋ ਗਈ ਸੀ, ਦਿਮਾਗੀ ਤੌਰ ਤੇ ਪਰੇਸ਼ਾਨ ਹੋਏ। ਤੇ ਅੱਜ ਦਾ ਹੁਣ ਸਾਨੂੰ ਫੋਨ ਆਇਆ ਸੀ ਕਿ ਹਾਈਟੈਕ ਨਾਕੇ ਦੇ ਸਰਦਾਰ ਜੈ ਸਿੰਘ, ਸਰਦਾਰ ਲਖਵਿੰਦਰ ਸਿੰਘ, ਇਹ ਜਿਹਨੇ ਜਿਨ੍ਹਾਂ ਨੇ ਇਹਨਾਂ ਨੂੰ ਬਰਾਮਦ ਕੀਤਾ। ਤੇ ਅਸੀਂ ਧੰਨਵਾਦ ਹੈ ਜੀ ਇਹਨਾਂ ਦੇ ਬਹੁਤ ਬਹੁਤ, ਤੇ ਜਿਨ੍ਹਾਂ ਨੇ ਥਰੂ ਸਾਡੀ ਮਾਤਾ ਜੀ ਮਿਲ ਗਏ ਸਾਨੂੰ।
ਇਹ ਕੀ ਮਾਤਾ ਜੀ ਦਿਮਾਗੀ ਪਰੇਸ਼ਾਨ ਹੈਗੇ?
ਹਾਂਜੀ, ਦਿਮਾਗੀ ਪਰੇਸ਼ਾਨ ਹੈਗੇ।
ਤੁਸੀਂ ਇਹਨੂੰ ਪਰਸੋਂ ਦਾ ਪਤਾ ਨਹੀਂ ਕੀਤਾ ਕਿ?
ਪਰਸੋਂ ਪਤਾ ਕੀਤਾ ਸੀ, ਇਹ ਬਿਆਸ ਸਾਰੇ ਪਾਸੇ ਪਤਾ ਕੀਤਾ ਸੀ, ਇਹਨਾਂ ਫੋਟੋਆਂ ਦਿੱਤੀਆਂ ਵਾ, ਬਟ ਉੱਥੋਂ ਕਹਿੰਦੇ ਸੀ ਨਹੀਂ ਮਿਲ ਨਹੀਂ ਰਹੇ। ਅੱਜ ਸਾਨੂੰ ਸਵੇਰੇ ਫੋਨ ਆਇਆ ਜੀ ਤੜਕੇ ਤੇ ਆਪਾਂ ਹੁਣ ਇੱਥੇ ਆ ਗਏ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਸਰ, ਨਾਈਟ ਡਿਊਟੀ ਸੀ ਰਾਤ ਸਾਡੀ ਹਾਈਟੈਕ ਨਾਕਾ ਢਿਲਵਾਂ ਤੇ, ਤੇ ਇਹ ਮਾਤਾ ਜੀ ਪਰੇਸ਼ਾਨੀ ਦੇ ਵਿੱਚ ਘੁੰਮ ਰਹੇ ਸੀ, ਇੱਥੇ ਆਪਣਾ ਘਰ ਲੱਭਦੇ ਸੀਗੇ ਤੇ ਜਿਨ੍ਹਾਂ ਨੂੰ ਆਪਣਾ ਘਰ ਨਹੀਂ ਪਤਾ ਲੱਗ ਰਿਹਾ। ਤੇ ਸਰ ਮਹਿੰਦਰਾ ਕਲੋਨੀ ਦੱਸ ਰਹੇ ਸੀ, ਕੋਈ ਆਪਣਾ ਸ਼ਹਿਰ ਨਹੀਂ ਦੱਸਦੇ ਕਿੱਥੋਂ ਦੇ ਹੈ, ਕਿੱਥੋਂ ਦੇ ਨਹੀਂ ਹੈ। ਤੇ ਰਾਤ 12 ਵਜੇ ਤੱਕ ਅੰਮ੍ਰਿਤਸਰ ਏਰੀਏ 'ਚ ਲਿੰਕ ਕਰਕੇ ਮਹਿੰਦਰਾ ਕਲੋਨੀ ਦਾ ਤੇ ਉੱਥੇ ਦੇ ਇੱਕ ਪ੍ਰਧਾਨ ਆ ਅਰਸਾਲ ਸਿੰਘ, ਉਹਨਾਂ ਤੱਕ ਲਿੰਕ ਕਰਕੇ ਤੇ ਇਹ ਅਰਸਾਲ ਸਿੰਘ ਨਾਂ ਦੱਸਿਆ ਇਹਨਾਂ ਨੇ ਵੀ ਸਾਡੇ ਗੁਆਂਢੀ ਆ, ਤੇ ਉੱਥੋਂ ਤੱਕ ਪਹੁੰਚ ਕਰਕੇ ਤੇ ਇਹਨਾਂ ਦਾ ਮਿਲਾਪ ਕਰਾਇਆ ਜੀ।
ਓਕੇ।